ਫਾਜ਼ਿਲਕਾ ਜ਼ਿਲ੍ਹੇ ਦੇ ਅਬੋਹਰ ਦੇ ਵਿੱਚ ਬੱਸ ਸਟੈਂਡ ਦੇ ਪਿੱਛੇ ਬਣੇ ਇੱਕ ਹੋਟਲ ਦੇ ਵਿੱਚ ਜੋੜੇ ਰੰਗ ਰਲੀਆਂ ਮਨਾ ਰਹੇ ਸੀ ਤਾਂ ਅਚਾਨਕ ਪੁਲਿਸ ਦਾ ਛਾਪਾ ਹੋਟਲ ਦੇ ਵਿੱਚ ਪੈ ਗਿਆ ਤਾਂ ਰੰਗ ਦੇ ਵਿੱਚ ਭੰਗ ਪੈ ਗਿਆ, ਜਿਸ ਦੌਰਾਨ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਤਰਾਜ਼ਯੋਗ ਹਾਲਤ ਦੇ ਵਿੱਚ ਜੋੜਿਆਂ ਨੂੰ ਹਿਰਾਸਤ ਵਿੱਚ ਲਿਆ। ਪੁਲਿਸ ਨੇ ਹੋਟਲ ਮੈਨੇਜਰ ਨੂੰ ਵੀ ਹਿਰਾਸਤ ਵਿੱਚ ਲੈ ਲਿਆ ਤੇ ਹੋਟਲ ਨੂੰ ਜਿੰਦਰਾ ਲਗਾ ਦਿੱਤਾ। ਜਾਣਕਾਰੀ ਦੇ ਅਨੁਸਾਰ ਸਿਟੀ ਪੁਲਿਸ ਸਟੇਸ਼ਨ ਦੇ ਇੰਚਾਰਜ ਮਨਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕਾਫੀ ਸਮੇਂ ਤੋਂ ਜਾਣਕਾਰੀ ਮਿਲ ਰਹੀ ਸੀ ਕਿ ਬੱਸ ਸਟੈਂਡ ਦੇ ਪਿੱਛੇ ਬਣੇ ਇੱਕ ਹੋਟਲ ਦੇ ਵਿੱਚ ਗਲਤ ਤਰੀਕੇ ਦਾ ਧੰਦਾ ਚਲਾਇਆ ਜਾ ਰਿਹਾ ਤੇ ਦੋਸ਼ ਹੈ ਕਿ ਇੱਥੇ ਨਾਬਾਲਗ ਮੁੰਡੇ ਕੁੜੀਆਂ ਨੂੰ ਵੀ ਕਮਰੇ ਦਿੱਤੇ ਜਾ ਰਹੇ ਸੀ, ਜਿਹਦੇ ਚੱਲਦੇ ਉਹਨਾਂ ਨੇ ਛਾਪਾ ਮਾਰਿਆ ਅਤੇ ਇੱਥੇ ਦੋ ਔਰਤਾਂ ਤੇ ਤਿੰਨ ਨੌਜਵਾਨਾਂ ਨੂੰ ਇਤਰਾਜ਼ਯੋਗ ਹਾਲਤ ਵਿੱਚ ਕਾਬੂ ਕੀਤਾ ਤੇ ਅੱਗੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਾਰਿਆਂ ਨੂੰ ਮੇਰੀ ਸਖਤ ਵਾਰਨਿੰਗ ਹੈ, ਕੋਈ ਵੀ ਇਸ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਜਾਂ ਸਾਨੂੰ ਰਿਪੋਰਟ ਹੋਊਗੀ ਤਾਂ ਉਹ 'ਤੇ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਬੰਦਿਆਂ ਦੇ ਨਾਮ ਕੀ ਹੈ ਜੀ ਜਿਨ੍ਹਾਂ ਨੂੰ ਫੜਿਆ ਗਿਆ? ਲੇਡੀਜ਼ ਦਾ ਤਾਂ ਚਲੋ ਆਪਾਂ
ਉਹ ਅਸੀਂ ਆਇਡੈਂਟੀਫਾਈ ਕਰਕੇ ਹੁਣ ਇਨਵੈਸਟੀਗੇਟ ਕਰਕੇ ਮੈਂ ਤੁਹਾਨੂੰ ਡਿਸਕਲੋਜ਼ ਕਰ ਦਿੰਦਾ ਐਗਜ਼ੈਕਟ।
ਸਰ, ਕੁਝ ਆਧਾਰ ਕਾਰਡ ਵੀ ਕਾਫੀ ਸੰਖਿਆ ਦੇ ਵਿੱਚ ਬਰਾਮਦ ਹੋਏ ਹੈ। ਕਿਸ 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 ਤਰ੍ਹਾਂ ਦਾ ਰਿਕਾਰਡ ਇੱਥੋਂ ਬਰਾਮਦ ਕੀਤਾ ਗਿਆ?
ਉਹ ਸਾਰਾ ਅਸੀਂ ਇੱਥੋਂ ਇੱਕ ਵਾਰੀ ਜਿਹੜਾ ਹੈਗਾ ਰਿਕਾਰਡ ਇਕੱਠਾ ਕਰ ਲਿਆ, ਇਹਨੂੰ ਅਸੀਂ ਇਨਵੈਸਟੀਗੇਸ਼ਨ ਦੌਰਾਨ ਸਾਰਾ ਜਾਂਚ ਕਰਕੇ ਜਿਹੜੀ ਹੈਗਾ ਇਹਨਾਂ ਐਂਟਰੀਜ਼ ਜਿਹੜੀਆਂ ਹੈਗੀਆਂ ਮੈਚ ਕਰਾਂਗੇ, ਤੇ ਜਿਹੜੀ ਨਾਬਾਲਗ ਹੈਗਾ ਤਾਂ ਕੁਛ ਹੈਗਾ, ਉਸ ਤਰ੍ਹਾਂ ਦੀਆਂ ਸਾਰੀਆਂ ਸਖਤ ਧਾਰਾਵਾਂ ਇਹਨਾਂ ਤੇ ਲੱਗਣਗੀਆਂ।
ਠੀਕ ਹੈ। ਠੀਕ।
ਨਹੀਂ ਸਰ, ਕਿਸ ਤਰ੍ਹਾਂ ਦੀ ਸੂਚਨਾ ਕਿਸ ਤਰ੍ਹਾਂ ਦੀ ਮਿਲੀ ਸੀਗੀ ਜੀ?
ਸੂਚਨਾ ਇਹੀ ਸੀ ਕਿ ਵੀ ਇੱਥੇ ਲਗਾਤਾਰ ਜਿਹੜਾ ਕੰਟੀਨਿਊਸ ਇੱਕ ਰੈਕੇਟ ਜਿਹੜਾ ਹੈਗਾ ਲਗਾਤਾਰ ਚੱਲ ਰਿਹਾ ਹੈ, ਜਿੱਥੇ ਲੇਡੀਜ਼ ਇਹਨਾਂ ਨੇ ਇਸ ਤਰ੍ਹਾਂ ਦੀਆਂ ਪ੍ਰੋਸਟੀਟਿਊਟਸ ਰੱਖੀਆਂ, ਜਿਸ ਤੇ ਜਿਹੜਾ ਸ਼ਹਿਰ ਦਾ ਵੀ ਇੱਕ ਮਾਹੌਲ ਜਿਹੜਾ ਹੈਗਾ ਇਹ ਖਰਾਬ ਹੁੰਦਾ ਹੈ, ਆਪਣੀ ਸੁਸਾਇਟੀ 'ਚ ਵੀ ਗਲਤ ਮੈਸੇਜ ਜਾਂਦਾ, ਤਾਂ ਉਸ ਤਰ੍ਹਾਂ ਦਾ ਫਿਰ ਉਹ ਬਾਕੀ ਛੋਟੇ ਬੱਚਿਆਂ ਦਾ ਵੀ ਬਿਨਾਂ ਆਈਡੀ ਤੋਂ ਜਿਹੜਾ ਇਸ ਤਰ੍ਹਾਂ ਦਾ ਜਿਹੜੇ ਨਾਬਾਲਗ ਹੈਗੇ ਉਹਨਾਂ ਨੂੰ ਵੀ ਰੂਮ ਪ੍ਰੋਵਾਈਡ ਕਰ ਰਹੀ ਸੀ। ਉਸ ਤਰ੍ਹਾਂ ਦੀ ਸਾਨੂੰ ਕੰਪਲੇਂਟ ਮਿਲੀ ਸੀ, ਜਿਸ ਤੇ ਅਸੀਂ ਕਾਰਵਾਈ।
ਇਸ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹੋਟਲਾਂ ਦੇ ਅਧਿਕਾਰੀਆਂ ਨੂੰ ਚੇਤਾਵਨੀ ਵੀ ਦੇ ਦਿੱਤੀ ਹੈ ਕਿ ਕਿਸੇ ਤਰੀਕੇ ਦੇ ਨਾਲ ਕੋਈ ਗੈਰ ਤਰੀਕੇ ਨਾਲ ਜਿਹੜਾ ਕਿ ਕਿਸੇ ਨੂੰ ਵੀ ਕਮਰਾ ਨਾ ਦਿੱਤਾ ਜਾਵੇ ਤੇ ਉਸ ਦਾ ਪੂਰਾ ਰਿਕਾਰਡ ਵੀ ਰੱਖਿਆ ਜਾਵੇ। Haqeeqat TV Punjabi ਲਈ ਅਬੋਹਰ ਤੋਂ ਕ੍ਰਿਸ਼ਨ ਟਿਵਾਣਾ ਦੀ ਰਿਪੋਰਟ।